ਜੈ ਗੁਰਦੇਵ, ਧੰਨ ਗੁਰਦੇਵ। ਸ਼੍ਰੀ ਗੁਰੂ ਰਵਿਦਾਸ ਭਵਨ ਪ੍ਰਬੰਧਕ ਕਮੇਟੀ ਵੱਲੋਂ ਅੱਜ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ 648ਵੇਂ ਜਨਮ ਦਿਵਸ ਉੱਤੇ ਪ੍ਰਬੰਧਕ ਕਮੇਟੀ ਅੱਜ ਪਿੰਡਾਂ ਦੇ ਵਿੱਚ ਪ੍ਰਚਾਰ ਸਮੱਗਰੀ ਦੇਣ ਜਾ ਰਹੀ, ਕਾਰਡ ਵਗੈਰਾ ਦੇਣ ਜਾ ਰਹੀ ਆ। ਤੇ ਸਾਰੀਆਂ ਸੰਗਤਾਂ ਨੂੰ ਜਿਹੜੇ ਪਿੰਡਾਂ ਜਾ ਰਹੇ ਉਹਨਾਂ ਨੂੰ ਬੇਨਤੀ ਹੈ ਵੀ ਸ਼ੋਭਾ ਯਾਤਰਾ ਵਿੱਚ ਹੁੰਮ ਹੁਮਾ ਕੇ ਪਹੁੰਚੋ ਤੇ ਗੁਰੂ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਧੰਨਵਾਦ ਜੀ।
ਹਾਂਜੀ, ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ ਜੀ। ਅੱਜ ਸ੍ਰੀ ਗੁਰੂ ਰਵਿਦਾਸ ਭਵਨ ਪ੍ਰਬੰਧਕ ਕਮੇਟੀ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ 648ਵੇਂ ਪ੍ਰਕਾਸ਼ ਪੁਰਬ ਨੂੰ ਸਮੂਹ ਨੂੰ ਰੱਖ ਕੇ ਤੇ ਇਸ਼ਤਿਹਾਰ ਦੇਣ ਜਾ ਰਿਹਾ ਪਿੰਡਾਂ ਦੇ ਵਿੱਚ। ਨਾਲ ਸਾਡੇ ਪ੍ਰਧਾਨ ਜੀ ਸੰਧੂ ਜੀ ਤੇ ਹਰਦੀਪ ਦੀਪਾ ਜੀ ਤੇ ਦਵਿੰਦਰ ਵਿੱਕੀ ਜੀ ਤੇ ਡਾਕਟਰ ਜੀ ਤੇ ਗੋਲਾ ਤੇ ਸੰਦੀਪ ਭਾਈ। ਤੇ ਇਸ ਟਾਈਮ ਅਸੀਂ ਮਨਸੂਰਪੁਰੇ ਪਿੰਡ ਨੂੰ ਕ੍ਰੋਸ ਕਰ ਰਹੇ ਹਾਂ, ਇੱਥੇ ਹੀ ਸੱਦਾ ਪੱਤਰ ਦੇ ਰਹੇ ਹਾਂ। ਤੇ ਇੱਕ ਅਸੀਂ ਆਹ ਪਿੰਡ ਨੂੰ ਸੱਦਾ ਪੱਤਰ ਦੇ ਰਹੇ ਹਾਂ। ਕੁਛ ਬੈਨਰ ਨੇ ਤੇ ਧਿਆਨ ਦੇਣ ਯੋਗ ਗੱਲਾਂ ਨੇ ਤੇ ਬਿੱਲੇ ਨੇ।
ਤੁਧ ਬਿਨ ਕੌਣ ਕਰੇ ਗਰੀਬ ਨਿਵਾਜ ਦੁਨੀਆ ਮੇਰਾ। ਮਾਥੇ ਛਤਰ ਧਰੇ ਜਾ ਕੀ ਸੋ ਜਤ ਕੋ ਲਾਗੇ ਤਾ ਪਰ ਤੂੰ ਹੀ ਟਹਿ ਨੀਚ ਹੋਤ ਕਰੇ ਮੇਰਾ ਗੋਬਿੰਦ ਕਾਹੂ ਤੇ ਨਾ ਡਰੈ। ਨਾਮ ਦੇ ਕਬੀਰ ਲੋਚਨ ਸਦਨਾ ਸਹਿ ਤਰੇ ਕੈ ਰਵਿਦਾਸ ਸੁਨੋ ਰੇ ਸੰਤੋ ਹਰ ਜੀਉ ਤੇ ਸਭੈ ਸਰੈ। ਅਰਦਾਸ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਰ ਸ੍ਰੀ ਭਗਵਤੀ ਦਸਵੀਂ। ਪ੍ਰਿਥਮ ਭਗਵਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰੂ ਅਮਰਦਾਸ ਰਾਮਦਾਸ ਸੋਈ ਸਹਾਇ। ਅਰਜਨ ਹਰਗੋਬਿੰਦ ਰੋ ਸਿਮਰੋ ਸ੍ਰੀ ਹਰਿ ਰਾਇ, ਸ੍ਰੀ ਹਰਿ ਕ੍ਰਿਸ਼ਨ ਧਿਆਈ ਜੜ ਸਭ ਦੁੱਖ ਜਾਏ। ਗੁਰੂ ਤੇਗ ਬਹਾਦਰ ਸਿਮਰਿਆ ਕਰ ਨੌ ਨਿਧਿ ਤਾਏ ਸਭ ਤੋਂ ਸਹਿ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਭ ਤੋਂ ਸਹਾਇ ਜੀ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਸ਼ੁਭ ਚਰਨੋਂ ਕਮਲੋਂ ਕਾ ਅੰਤਰ ਕੇ ਪੌਣੇ ਸ੍ਰੀ ਵਾਹਿਗੁਰੂ ਵਾਹਿਗੁਰੂ। ਸਤਿਗੁਰੂ ਰਵਿਦਾਸ ਮਹਾਰਾਜ ਦੇ ਜਨਮ ਸਥਾਨ ਸ਼੍ਰੀ ਗੋਵਰਧਨਪੁਰ ਕਾਸ਼ੀ ਬਨਾਰਸ ਹਰਿਦੁਆਰ ਨਿਰਮਲਾ ਛਾਉਣੀ ਬੇਗਮਪੁਰਾ ਤਥਾ 18 ਤੀਰਥੋਂ ਕਾ ਅੰਤਰ ਕੇ ਪੌਣੇ ਸ੍ਰੀ ਵਾਹਿਗੁਰੂ ਵਾਹਿਗੁਰੂ। ਨਿਮਾਣੇ ਦੇ ਮਾਣ ਸਤਿਗੁਰੂ, ਨਿਤਾਣੇ ਦੇ ਤਾਣ, ਓਟਿਆਂ ਦੇ ਓਟ, ਨਿਆਸਰਿਆਂ ਦੇ ਆਸਰੇ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਆਪ ਦੇ 648ਵੇਂ ਪ੍ਰਕਾਸ਼ ਪੁਰਬ ਦੀਆਂ ਖੁਸ਼ੀਆਂ ਨੂੰ ਮੁੱਖ ਰੱਖਦੇ ਹੋਏ ਸ੍ਰੀ ਗੁਰੂ ਰਵਿਦਾਸ ਭਵਨ ਪ੍ਰਬੰਧਕ ਕਮੇਟੀ ਤੇ ਪਾਤਸ਼ਾਹ ਜੋ ਸਮੂਹ ਸੰਗਤਾਂ ਪਾਤਸ਼ਾਹ।
ਤੱਕਣ ਕੂ ਪਤ ਮੇਰੀ ਦਿੱਤਾ ਪ੍ਰੇਮ ਦਾ।
ਠੀਕ ਹੈ ਜੀ। ਉਹ ਵੀ ਪੰਜ ਪੰਜ।
ਪ੍ਰੇਮ ਦਾ ਪਟੋਲਾ।
ਠੀਕ ਹੈ ਜੀ।
ਕੋ ਪਤ ਮੇਰੀ ਦਿੱਤਾ ਪ੍ਰੇਮ ਦਾ।
ਠੀਕ ਹੈ ਭਾਜੀ।